ਗੋਂਡ। ਨਾ ਇਹ ਮਾਨਸ ਨਾ ਇਹ ਦੇਉ, ਨਾ ਇਹ ਜਤੀ ਕਹਾਵੈ ਸਿਓ। ਨਾ ਇਹ ਜੋਗੀ ਨਾ ਅਵਧੂਤਾ, ਨਾ ਇਸ ਮਾਏ ਨਾ ਕਾਹੂ ਪੂਤਾ। ਇਆ ਮੰਦਰ ਮੈਂ ਕੌਣ ਬਸਾਈ, ਤਾ ਕਾ ਅੰਤ ਨ ਕੋ ਪਾਈ। ਰਹਾਉ। ਨਾ ਇਹ ਗਿਰਹੀ ਨਾ ਉਹ ਦਾਸੀ, ਨਾ ਇਹ ਰਾਜ ਨਾ ਭੀਖ ਮੰਗਾਸੀ। ਨਾ ਇਸ ਪਿੰਡ ਨਾ ਰਖਤੂ ਰਾਤੀ, ਨਾ ਇਹ ਬ੍ਰਹਮਨ ਨਾ ਇਹ ਖਾਤੀ। ਨਾ ਇਹ ਤਪਾ ਕਹਾਵੈ ਸ਼ੇਖ, ਨਾ ਇਹ ਜੀਵੈ ਨਾ ਮਰਤਾ ਦੇਖ। ਇਸ ਮਰਤੇ ਕੋ ਜੇ ਕੋ ਰੋਵੈ, ਜੋ ਰੋਵੈ ਸੋਈ ਪਤ ਖੋਵੈ। ਗੁਰ ਪ੍ਰਸਾਦ ਮੈਂ ਡਗਰੋ ਪਾਇਆ, ਜੀਵਨ ਮਰਨ ਦੋ ਮਿਟਵਾਇਆ। ਕਹੋ ਕਬੀਰ ਏ ਰਾਮ ਕੀ ਅੰਸ਼, ਜਸ ਕਾਗਦ ਪਰ ਮਿਟੈ ਨਾ ਮੰਸ। ਗੋਂਡ। ਟੂਟੇ ਤਾਗੇ ਨਿਖੁੱਟੀ ਪਾਨ, ਦੁਆਰ ਉਪਰ ਛਿਲਕਾਵੈਂ ਕਾਨ। ਕੂਚ ਵਿਚਾਰੇ ਫੂਏ ਫਾਲ, ਇਆ ਮੁੰਡਿਆ ਸਿਰ ਚੜਬੋ ਕਾਲ। ਇਹ ਮੁੰਡਿਆ ਸਗਲੋ ਦਰਬ ਖੋਈ, ਆਵਤ ਜਾਤ ਨਾਕ ਸਰ ਹੋਈ। ਰਹਾਉ। ਤੁਰੀ ਨਾਰ ਕੀ ਛੋਡੀ ਬਾਤਾ, RAM ਨਾਮ ਵਾ ਕਾ ਮਨ ਰਾਤਾ। ਲੜਕੀ ਲੜਕਨ ਖੈਬੋ ਨਾਹਿ, ਮੁੰਡਿਆ ਅਨਦਿਨ ਤਾਪੇ ਜਾਹਿ। ਇਕ ਦੋਇ ਮੰਦਰ ਇਕ ਦੋਇ ਬਾਟ, ਹਮ ਕੋ ਸਾਥਰ ਉਨ ਕੋ ਖਾਟ। ਮੂੰਡ ਪਲੋਸ ਕਮਰ ਬੰਦ ਪੋਥੀ, ਹਮ ਕੋ ਚਾਬਨ ਉਨ ਕੋ ਰੋਟੀ। ਮੁੰਡਿਆ ਮੁੰਡਿਆ ਹੁਏ ਏਕ, ਏ ਮੁੰਡਿਆ ਬੂੜਤ ਕੀ ਟੇਕ। ਸੁਨ ਅੰਧਲੀ ਲੋਈ ਬੇਪੀਰ, ਇਨ ਮੁੰਡਿਅਨ ਭਜ ਸ਼ਰਨ ਕਬੀਰ। ਗੋਂਡ। ਖਸਮ ਮਰੈ ਤੋ ਨਾਰ ਨ ਰੋਵੈ, ਉਸ ਰਖਵਾਰਾ ਔਰੋ ਹੋਵੈ। ਰਖਵਾਰੇ ਕਾ ਹੋਏ ਬਿਨਾਸ਼, ਆਗੈ ਨਰਕ ਇਹੀਆਂ ਭੋਗ ਬਿਲਾਸ। ਏਕ ਸੁਹਾਗਨ ਜਗਤ ਪਿਆਰੀ, ਸਗਲੇ ਜੀ ਜੰਤ ਕੀ ਨਾਰੀ। ਰਹਾਉ। ਸੁਹਾਗਨ ਗਲ ਸੋਐ ਹਾਰ, ਸੰਤ ਕੋ ਬਿਖ ਬਿਗਸੈ ਸੰਸਾਰ। ਕਰ ਸ਼ਿੰਗਾਰ ਬਹਿ ਪਖਿਆਰੀ, ਸੰਤ ਕੀ ਠਿਟਕੀ ਫਿਰੈ ਵਿਚਾਰੀ। ਸੰਤ ਭਾਗ ਉਹ ਪਾਛੈ ਪਰੈ, ਗੁਰ ਪ੍ਰਸਾਦੀ ਮਾਰੋ ਡਰੈ। ਸਾਕਤ ਕੀ ਉਹ ਪਿੰਡ ਪਰਾਇਣ, ਹਮ ਕੋ ਦ੍ਰਿਸ਼ਟ ਪਰੈ ਤ੍ਰਿਖ ਡਾਇਣ।
ਹਮ ਤਿਸ ਕਾ ਬਹੁ ਜਾਣਿਆ ਭਿਓ, ਜਬ ਹੁਏ ਕਿਰਪਾਲ ਮਿਲੇ ਗੁਰਦੇਉ। ਕਹੋ ਕਬੀਰ ਅਬ ਬਾਹਰ ਪਰੀ, ਸੰਸਾਰੈ ਕੈ ਅੰਚਲ ਲਰੀ।